ਖੂਨੀ ਜੰਗ ਵਿੱਚ ਤਬਦੀਲ ਹੋਈਆਂ ਪੰਚਾਇਤੀ ਚੋਣਾਂ, ਅੱਜ ਫਿਰੋਜ਼ਪੁਰ ਦੇ ਜੀਰਾ ਵਿੱਚ ਹੋਈ ਖੂਨੀ ਝੜਪ। ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਖੂਨੀ ਜੰਗ ਵਿੱਚ ਤਬਦੀਲ ਹੁੰਦੀਆਂ ਨਜ਼ਰ ਆ ਰਹੀਆਂ ਹਨ। ਹਾਲੇ ਕੱਲ੍ਹ ਫਿਰੋਜ਼ਪੁਰ ਵਿੱਚ ਬੀਡੀਪੀਓ ਦਫ਼ਤਰ 'ਚ ਗੋਲੀ ਚੱਲਣ ਦੀ ਗੱਲ ਠੰਡੀ ਵੀ ਨਹੀਂ ਹੋਈ ਸੀ ਕਿ ਅੱਜ ਫਿਰੋਜ਼ਪੁਰ ਦੇ ਜੀਰਾ ਵਿੱਚ ਹੋਈ ਝੜਪ ਦੌਰਾਨ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ ਹੈ। ਇਸ ਦੌਰਾਨ ਹੋਈ ਪੱਥਰਬਾਜ਼ੀ ਦੌਰਾਨ ਕਾਂਗਰਸੀ ਆਗੂ ਜੀਰਾ ਵੀ ਜ਼ਖਮੀ ਹੋ ਗਏ। ਇੱਕ ਪਾਸੇ ਸਰਪੰਚੀ ਵਾਸਤੇ ਮੰਡੀ ਵਿੱਚ ਵਿਕਣ ਵਾਲਿਆਂ ਦਾਣਿਆਂ ਵਾਂਗ ਬੋਲੀਆਂ ਲੱਗਣ ਦੀਆਂ ਖਬਰਾਂ ਵੀ ਸੁਰਖੀਆਂ ਵਿੱਚ ਆ ਰਹੀਆਂ ਹਨ। ਦੂਸਰੇ ਪਾਸੇ ਇਹਨਾਂ ਚੋਣਾਂ ਵਾਲੇ ਖੂਨੀ ਜੰਗ ਦਾ ਰੂਪ ਧਾਰਿਆ ਜਾਣਾ ਪੰਜਾਬ ਦੀ ਭਾਈਚਾਰਾ ਸਾਂਝ ਵਾਸਤੇ ਖਤਰਨਾਕ ਸਾਬਿਤ ਹੋਵੇਗਾ।
ਇਹ ਕੋਈ ਗੱਲ ਥੋੜੀ ਹੈ, ਅਸੀਂ ਇੱਥੇ ਗੋਲੀਆਂ ਖਾਣ ਆਏ ਸੀਗੇ। ਤੁਸੀਂ ਕਾਗਜ਼ ਭਰਾਓ ਇਹਨਾਂ ਵੱਡਿਆਂ ਭਲਵਾਨਾਂ ਨੂੰ, ਅਸੀਂ ਪਿੰਡਾਂ 'ਚ ਵੇਖ ਲਾਂਗੇ ਕਿੰਨੇ ਕੁ ਜੋਗੇ ਆ। ਐਮਪੀ ਦੀ ਇਲੈਕਸ਼ਨ 'ਚ ਵੋਟਾਂ ਦਾ ਕਿਤੋਂ 10 ਪਈਆਂ, ਕਿਤੋਂ 20 ਪਈਆਂ।
ਇੱਕ ਵੀ ਪਈ ਆ ਜੀ ਪੀਏ।
ਫਿਰ ਸੁਣ ਲਓ, ਆਪਦੇ ਐਸਐਚਓ ਨੂੰ ਪੁੱਛੋ ਸਿਟੀ ਵਾਲੇ ਨੂੰ, ਉਹਨੇ ਮੇਰੇ ਤੋਂ ਮੈਕ ਤੇ ਸਰ ਤੋਂ ਕਹਾਇਆ ਕਿ ਕਿਸੇ ਮੇਰੇ ਬੰਦੇ ਨੇ ਬਾਈ ਕੋਈ ਹਥਿਆਰ ਨਹੀਂ ਨਾਲ ਲੈ ਕੇ ਜਾਣਾ। ਯਾਰ ਤੁਸੀਂ ਇੱਟਾਂ ਦੀਆਂ ਟਰਾਲੀਆਂ ਤੇ ਮੈਂ ਕਹੀ ਜਾਣਾ ਭਰੀਆਂ ਖੜੀਆਂ, ਅੱਗੋਂ ਮੰਨਦੇ ਹੀ ਨਹੀਂ ਪਏ। ਬਾਈ ਜੀ ਮੈਂ ਤਾਂ ਬੰਦੇ ਨਹੀਂ ਮਰਾਉਣੇਗੇ, ਮੈਂ ਇਲੈਕਸ਼ਨ ਲੜਾਉਣੇ ਆ।
ਬੜੀ ਸਿਆਣੀ ਗੱਲ ਹੈ, ਸ਼ਾਂਤੀ ਬਣਾਈ ਰੱਖੀ ਉਹਨਾਂ ਨੇ। ਚਲੋ ਪਹਿਲ ਠੀਕ ਹੈ, ਅਸੀਂ ਤਹਿਕੀਕਾਤ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਪੁਲਿਸ ਵੀ ਸਾਡੇ ਬੰਦੇ ਨੇ
ਨਹੀਂ ਨਹੀਂ, ਸਵੇਰੇ
ਅਸੀਂ ਤਾਂ ਜਦ ਅਸੀਂ ਪਹੁੰਚਿਆ, ਅਸੀਂ ਤਾਂ ਤੁਹਾਡੇ ਤੇ ਉਹਨਾਂ ਦੇ ਵਿਚਾਲੇ
ਸਵੇਰੇ ਤੁਸੀਂ ਮੈਨੂੰ ਦੱਸੋ ਫਤਿਹ ਜੀ, ਸਵੇਰੇ ਐਮਐਲਏ ਦਾ ਮੁੰਡਾ ਪਾ ਰਿਹਾ ਹੈ ਭਗਵੰਤ ਮਾਨ ਦੀ ਫੋਟੋ ਲਾ ਕੇ ਕਿ ਅੱਜ ਨਿਬੜਾਂਗੇ। ਠੀਕ ਹੈ, ਮੈਂ ਫੇਰ ਡੀਜੀਪੀ ਨੂੰ ਉਹ ਭੇਜ ਰਿਹਾ 6:25 ਤੇ, ਮੈਂ ਕੱਲਾ ਕੱਲਾ ਸਕਰੀਨਸ਼ਾਟ ਮੇਰੇ ਕੋਲ ਆ। ਯਾਰ ਦੱਸਣ ਦੇ ਬਾਵਜੂਦ ਪੁਲਿਸ ਇਹ ਕੁਛ ਕਰਾਉਂਦੀ ਪਈ ਹੈ। ਸਾਡੇ ਕਾਗਜ਼ ਭਰਾਵੇ ਇਲੈਕਸ਼ਨ ਕਮਿਸ਼ਨ, ਅਸੀਂ ਪਿੰਡਾਂ 'ਚ ਵੇਖਾਂਗੇ ਕੀ ਕੁਛ ਇਹ ਕਰਨੇ, ਕਿੰਨੇ ਕੁ ਜੋਗੇ ਆ।
ਉੱਤੇ ਲਿਖਿਆ ਹੋਇਆ ਤਗੜੇ ਹੋ ਜਾਓ, ਆ ਵੇਖੋ ਜੀ ਪੋਸਟ ਤੇ ਆਵੇ ਉਹਦੀ
ਮੋੜਾਂਗੇ ਅਸੀਂ ਤੇ ਲੜਨ ਨੂੰ ਕੋਈ ਆਏ ਨਹੀਂ, ਫਾਈਲਾਂ
ਆਈਡੀ ਵੀ ਹੁੰਦੀ ਆ।
ਹਾਂਜੀ ਕਟਾਰੀਆ ਸਾਹਿਬ।
ਸਕਰੀਨਸ਼ਾਟ।
ਹੈਲੋ।
ਸਰ, ਅਸੀਂ ਖੜੇ ਆ, ਭਾਜੀਆਂ ਮੋੜਨ ਵਾਲੇ ਨੂੰ ਬੁਲਾ ਲਈਏ।
ਹਾਂਜੀ।
ਉਹਨੂੰ ਬੁਲਾ ਅਸੀਂ ਖੜੇ ਆ ਜੀ।
ਆਪ ਤੇ ਆਇਆ ਨਹੀਂ।
ਬਸ ਇਹ ਠੀਕ ਹੈ ਬਾਈ ਜੀ, ਗੋਲੀਆਂ ਕੋਈ ਗੱਲ ਨਹੀਂ।
ਆਪ ਘਰੇ ਬੈਠੇ ਪਿਓ ਲੋਕਾਂ ਦੇ ਜਾਂਦੇ।
ਲੋਕਾਂ ਨੂੰ ਮਰਾਈ
ਭੇਜਤਾ।
ਮੇਰੇ ਪਤਾ ਨਹੀਂ ਗੋਲੀ ਲੱਗੀ ਜਾਂ ਕੀ ਲੱਗਾ, ਮੈਨੂੰ ਸਮਝ ਨਹੀਂ, ਜਿਵੇਂ ਤਾਂ ਹੁਣ ਡਾਕਟਰ ਹੀ ਦੱਸੇ।
ਗੈਰੀ ਹੈ ਜੀ ਮੁੰਡਾ, ਗੋਲੀ ਲੱਗੀ। ਕਿਹਦੇ?
ਗੈਰੀ।
ਗੈਰੀ ਹੈ ਸੂਟਾਂ ਦਾ।
ਤਿੰਨਾਂ ਚਾਰਾਂ ਦੇ ਫੈਰ ਲੱਗ ਗਏ।
ਗੁਰਵਿੰਦਰ। ਦੋ ਜਣੇ ਤੇ ਹੋਰ ਆ, ਉਹ ਜਾ ਰਹੇ ਆ।
ਮੀਡੀਆ ਵਾਲੇ ਸੀਗੇ ਜੀ ਚਬਾਰਿਆਂ ਦੇ ਉੱਤੇ ਚੜੇ ਹੋਏ ਆ ਕੋਠਿਆਂ ਦੇ, ਉਹ ਸਕੂਲ ਦੇ।
ਇਹ ਆਹ
ਅਸੀਂ ਅੰਦਰ ਕਾਗਜ਼
ਆ ਲਓ। ਸਵੇਰੇ ਡੀਜੀਪੀ ਨੇ ਅਰਪਿਤ ਸ਼ੁਕਲਾ ਦੀ ਡਿਊਟੀ ਲਈ, ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਫਿਰ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਗੱਲਬਾਤ ਆ, ਆਹ ਗੱਡੀ ਸਾਡੀ ਭੰਨੀ ਆ।
ਉਹ ਕਾਹਲੇ ਨਾ ਪਾਓ ਯਾਰ, ਕਿਉਂ?
ਇੱਧਰੋਂ ਵੀ ਆਉਂਦੇ।
ਆਪਾਂ ਤਾਂ ਇੱਕ ਪਾਸੇ ਆਏ ਆ, ਤਾਂ ਇਹ ਤਿੰਨਾਂ ਪਾਸੇ ਖੜੇ ਹੀ ਗੱਲ
ਲਾਤੇ ਲਾਤੇ ਯਾਰ, ਆਪਣੇ ਵੀ ਲਾਤੇ, ਆਪਾਂ ਸਾਰੇ ਲਾਤੇ।
ਚਾਰੇ ਬੰਨੇ ਹੀ ਆ ਜੀ, ਵਿਖਾਉਣ ਦੀ ਲੋੜ ਚਾਰੇ ਬੰਨੇ।
ਕੰਜਾ ਤੂੰ ਪੂਰਾ ਨਹੀਂ ਉਧਰ ਕੱਸਿਆ ਹੈਗਾ, ਇੱਧਰ ਤੋਂ ਜ਼ਿਆਦਾ ਤੁਸੀਂ ਕੱਸੀ ਜਾਂਦੇ ਜੇ।
ਉਧਰ ਆਇਆ ਵੇ ਕੰਡਾ ਤੇ ਉਹ ਗਾਂਹ ਆਉਣ।
ਅਸੀਂ ਆ ਡਾਂਗਾ ਤੁਹਾਡੇ ਥਾਂ ਤੇ ਨੇ ਰੋੜੇ।
ਫਿਰ ਮੈਂ ਕਹਿ ਕੇ ਆਇਆ, ਮੈਂ ਕਿਹਾ ਆਹ ਬੰਦੇ ਜਿਹੜੇ ਇਹਨਾਂ ਦੇ ਭਗੌੜੇ ਆ, ਇਹ ਫੜ ਲਓ ਇਹਨਾਂ ਨੂੰ, ਠੀਕ ਹੈ। ਮੈਂ ਕਿਹਾ ਕੱਖ ਨਹੀਂ ਹੁੰਦਾ। ਕੱਲ ਮੈਂ ਐਸਐਸਪੀ ਨੂੰ ਦੱਸ ਕੇ ਆਇਆ।
ਫਿਰ ਮੁਲਾਜ਼ਮ ਨਾਲ ਲੈ ਕੇ ਆਏ ਸਾਨੂੰ ਕੋਠੀਆਂ ਵੀ ਤੁਹਾਡੇ ਕਾਗਜ਼ ਬਣਾਉਣੇ ਆ।
ਕੋਠੀਆਂ ਐਸਐਚਓ ਨਾਲ ਲੈ ਕੇ, ਨਾਲ ਲੈ ਕੇ ਆਇਆ।
ਇਹਨਾਂ ਦਾ ਖੜਨ ਦਾ ਮਤਲਬ ਚੌਂਕ 'ਚ।
ਮਰਾਉਣ ਲਈ ਲਿਆਂਦਾ ਪੁਲਿਸ ਨੇ ਸਾਨੂੰ।
ਟਰਾਲੀ ਰੋੜਿਆਂ ਦੀ ਸ਼ਰਿਆਮ ਇੱਥੇ ਅੱਡੇ ਦੇ ਕੈਮਰੇ
ਜਾ ਕੇ ਵੇਖ ਲਓ।
ਅਸੀਂ ਤਾਂ ਜੀ ਖਾਲੀ ਹੱਥੀ ਆਏ ਆ, ਤੁਹਾਡੇ ਧਿਆਨ 'ਚ ਸੀ, ਅਸੀਂ ਤਾਂ ਖਾਲੀ ਹੱਥੀ ਆਏ ਆ।
ਟਰਾਲੀ ਇਹਨਾਂ ਲਿਆਂਦੀ।
ਤਾਂ ਹੀ ਦੋਵਾਂ ਧਿਰਾਂ ਦੇ ਵਿਚਾਲੇ।
ਉਹ ਕਾਕੇ
ਨਾ ਕਰੀ ਜਾ।
ਨਹੀਂ ਬਾਈ, ਆਪਣੇ ਬੰਦੇ ਇੱਧਰ ਹੀ ਆ।
ਨਹੀਂ, ਇਸ਼ਾਰੇ ਇਸ਼ੂਰੇ ਨਾ ਕਰੀਓ।
ਨਹੀਂ ਨਹੀਂ, ਉਹ ਆਪਸ ਵਿੱਚ ਹੀ, ਆਪਸ ਵਿੱਚ।
ਉਹ ਨਾ ਕਰੀ ਜਾਓ ਫਿਰ, ਕੋਈ ਚੱਕਰ ਲੋੜ ਨਹੀਂ ਆ ਉਹ ਗੱਲਾਂ ਦੀ।
ਸਾਡਾ ਬੰਦਾ ਇੱਕ ਚੌਂਕ ਤੋਂ ਗਾਂਹ ਨਹੀਂ ਗਿਆ, ਉਹਨਾਂ ਦੀ ਰੋਡ ਹੈ ਟਰਾਲੀ ਉੱਥੋਂ ਤੱਕ ਗਈ ਆ, ਸਾਰਿਆਂ ਦੇ ਸਾਹਮਣੇ ਗਈ ਆ, ਉੱਥੋਂ ਤੱਕ ਰੋੜਿਆਂ ਦੀਆਂ ਟਰਾਲੀਆਂ ਜਾਂਦੀਆਂ ਨੇ। ਸਾਡਾ ਜੀਰਾ ਸਾਹਿਬ ਨੇ ਆਖਿਆ ਚੌਂਕ ਨਹੀਂ
ਫਿਰ ਡੀਐਸਪੀ
ਭਰ ਕੇ ਖਿਲਾਰੀਆਂ ਟਰਾਲੀਆਂ ਰੋੜਿਆਂ ਦੀਆਂ।
ਮੈਂ ਕਿਹਾ ਰੋੜਿਆਂ ਦੀ ਟਰਾਲੀ ਲੈ ਕੇ ਤੁਰ ਪਏ, ਕਹਿੰਦਾ ਜੀ ਕੁਛ ਨਹੀਂ ਹੈਗਾ ਗਾ। ਤੇ ਆਪ ਟਰਾਲੀ ਦੇ ਨਾਲ ਤੁਰਿਆ ਆਉਂਦਾ।
ਟਰਾਲੀ ਦੇ ਨਾਲ ਨਾਲ ਉੱਤੋਂ ਵੀ ਚੱਲੇ ਰੋੜੇ, ਟਰਾਲੀ ਦੇ ਨਾਲ ਨਾਲ ਆ ਜਿਹੜੇ ਉੱਤੇ ਗੋਰੇ ਹੋਣੀ ਨਾ,
ਉੱਥੇ ਪੈਰ ਰੋੜੇ।
ਗੋਰਾ ਸੋਢੀ ਵਾਲੇ ਉੱਤੇ ਹੀ ਉੱਤੋਂ ਵੀ ਰੋੜੇ ਚਲਾਏ ਆ। ਆ ਜਿਹੜੇ ਆ ਬਾਹਰ, ਹਾਂਜੀ, ਆ ਬਾਹਰ ਕਰਨੀ
ਉਹ ਉੱਥੇ ਬੱਸ ਅੱਡੇ ਦੇ ਵਿੱਚ ਵੱਜਦੇ ਰਹੇ ਆ, ਉੱਥੇ ਇੱਕ ਦੂਰ ਰੋੜਾ ਜਾ ਹੀ ਨਹੀਂ
ਉਹਦੇ ਉੱਪਰਲੇ ਪਾਸਿਓਂ ਦੀ ਰੋੜੇ ਆਉਂਦੇ ਰਹੇ।
ਕੋਈ ਵੀ ਗੱਲ ਕਰਦੇ।
ਤੁਹਾਡੇ ਵੱਲੋਂ ਤਾਂ ਇਹ ਮੰਨਦੇ ਬੜਾ
ਅਜੇ ਐਸਐਚਓ ਸਾਹਿਬ ਸਾਡੇ ਲੈ ਕੇ ਚੱਲੇ ਸੀਗੇ ਕੈਂਡੀਡੇਟ ਨੂੰ ਅੰਦਰ, ਮਰਾਉਣੇ ਸੀ ਸਾਰੇ ਉੱਥੇ ਲਿਆ ਕੇ ਜੀ, ਕੋਈ ਤੁਹਾਡਾ ਅਰੇਂਜਮੈਂਟ ਹੀ ਹੈ ਨਹੀਂ ਜਦੋਂ।
ਹਾਂਜੀ, ਟਾਈਮ ਹੀ ਨਿਕਾਉਣਾ ਸੀ ਉਹਨਾਂ ਨੇ।
ਸਾਡੇ ਭਰਾ ਦੇ ਤੁਸੀਂ ਹੁਣ 3 ਵਜ ਗਏ।
ਮੈਂ ਉਹ ਸੁਨੇਹਾ ਭੇਜਿਆ ਜੀ, ਮੈਂ ਤਾਂ ਇੱਥੇ ਟਾਈਮ ਆਊਟ ਹੋ ਗਿਆ, ਮੈਂ ਤਾਂ ਹਲਕਾ ਜੀ ਉਹ ਹੈ ਹੀ ਨਹੀਂ, ਠੀਕ ਹੈ, ਤੁਹਾਡੀ ਸੇਵਾ ਜੀ ਉਹਨਾਂ ਦੀ।
ਵੀਰੇ ਤੂੰ ਅੱਗੇ ਇੱਥੇ ਰਿਹਾ ਹੀ ਹੈ, ਕੋਈ ਸਾਲਾ ਰੌਲਾ ਦੱਸ। ਇਹ ਵੱਖਰੇ ਭੈਣ ਚ ਬਦਮਾਸ਼ ਜੰਪੇ ਆ ਇੱਕ ਬੰਨੇ ਭਗਵਾਨ। ਮੈਂ 5 ਸਾਲ ਐਂ ਹੀ ਬਣਾਇਆ, ਦੱਸ ਦਿਓ ਜੇ ਕਿਤੇ ਲੜਾਈ ਝਗੜਾ ਵੀ ਹੋਇਆ ਹੋਵੇ ਇੱਕ।
ਮੈਂ ਤਾਂ ਮਾਨਯੋਗ ਐਸਐਸਪੀ ਸਾਹਿਬ ਨੂੰ ਧਿਆਨ ਚ ਲਿਆ ਅਸੀਂ ਤਾਂ ਉਹਨਾਂ ਦੇ ਹੁਕਮ ਦੇ ਰਾਹੀਂ ਮਾਹੌਲ ਖਰਾਬ ਹੋਇਆ।
ਇੱਕ ਮਿੰਟ ਸੀਆਂ ਤੋਂ ਦੱਸਦੇ ਪਏ ਉਹਦੇ
ਤਿੰਨ ਚਾਰ ਹੈਗੇ ਬੰਦੇ ਆਪਣੇ।
ਗੱਟੇ ਬਾਸ਼ੀ ਤੋਂ
ਤਿੰਨਾਂ ਚਾਰਾਂ ਦੇ ਤਾਂ ਆਪਾਂ ਵੇਖੀਆਂ ਜਿਹੜੀਆਂ ਨਹੀਂ।
ਅਜੇ ਦੋ ਤਿੰਨ ਦਿਨ ਹੈਗੇ, ਪਰ ਫਿਰ ਆਵਾਂਗੇ ਪ੍ਰੋਗਰਾਮ ਲੈ ਕੇ।
ਆ ਚਾਰ ਇਹ ਨਹੀਂ ਗੱਲ ਬਾਹੋਂ ਬਲਾ ਕੇ ਰੱਖਣੇ ਆ।
ਚਾਰ ਨੂੰ ਆਉਣਾ।
ਮਹੋ ਚ ਰੱਖਣੇ ਆ।
ਫਿਰ ਆਵਾਂਗੇ।
ਤੁਹਾਡਾ ਹੱਕ ਆ ਤੁਹਾਨੂੰ ਆਉਣ ਦਾ।
ਚਾਰ ਨੂੰ ਨਹੀਂ ਆਈ, ਜਿੰਨਾ ਚਿਰ ਕਾਰਵਾਈ ਨਹੀਂ ਕਰਦੇ ਉਹਨਾਂ ਬੰਦਾ ਤੁਸੀਂ ਹਸਪੀਟਲ ਜਾਓ, ਅਸੀਂ ਇੱਥੇ ਬਾਹਾਂਗੇ।
ਸਾਡਾ ਹੱਕ ਆ ਜੀ, ਤੁਹਾਡਾ ਹੱਕ ਸਾਨੂੰ ਸਿਕਿਉਰਿਟੀ ਦੇਣ ਦਾ। ਆਈ ਨਾ ਸਾਨੂੰ ਆਹ ਹਾਲ ਨਾ ਕਰਾਓ ਸਾਡਾ।
ਮਰਨ ਹੀ ਲੱਗਾ ਏਡੀ ਨਹੀਂ ਗੱਲ।
ਐਸਐਚਓ ਸਾਨੂੰ ਆਂਦਾ ਅੰਦਰ ਆ ਕੇ ਕੈਂਡੀਡੇਟ ਕਾਗਜ਼ ਭਰ ਲਓ, ਲੈ ਭੈਣ ਚੋ ਕੁੱਟ ਕੁੱਟ ਕੇ ਮਰਾਉਣਾ ਸਾਨੂੰ ਉੱਥੇ।
ਇੱਥੇ ਤਾਂ ਬੰਦੇ ਚਾਰ ਹੈਗੇ, ਉਹ ਤਾਂ ਇਕੱਲੇ ਚਲੇ ਜਾਣੇ।
ਸਾਰੇ ਬਹਿਨੇ ਇੱਥੇ ਜਿਹੜਾ ਸਾਨੂੰ ਇਹਨੇ ਪਤਾ ਲਾਓ ਉਹਨਾਂ ਦਾ ਤੇ ਆਪਾਂ ਇੱਥੇ
ਭਲਕੇ ਮਹੋਂ ਬਲਾ ਕੇ ਤੇ ਭਰਨੇ ਫੇਰ ਕੁੱਟਣਗੇ ਸਾਡੇ ਗੱਲ।
ਜਿੰਨਾ ਚਿਰ ਜ਼ੋਰ ਉਨਾ ਚਿਰ ਲੜਾਂਗੇ, ਫਿਰ ਵੇਖੀ ਜਾਵਾਂਗੇ।
ਸਾਡੇ ਬੰਦੇ ਇੱਥੇ ਫੱਟਰ ਹੋਏ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਨਹੀਂ ਜਾਣਾ ਇੱਥੋਂ।
ਨਹੀਂ ਜਾਣਾ।
ਹਾਂ ਬਿਲਕੁਲ ਇੱਥੇ।
ਕੋਈ ਨਹੀਂ, ਉਹਦਾ ਜਿਵੇਂ ਆਪਣੇ ਲੀਡਰ ਸਾਹਿਬ ਕਹਿਣਗੇ ਉਵੇਂ ਕਰਾਂਗੇ।
ਆਪਾਂ ਇੱਥੇ ਬਹਿਣਾ ਸਾਰਿਆਂ ਨੇ।
ਅਸੀਂ ਪਹਿਲ ਨਹੀਂ ਕਰਦੇ, ਭਾਵੇਂ ਸਾਰੀ ਰਾਤ ਲੰਘ ਜਾਏ, ਅਸੀਂ ਨਹੀਂ ਕੋਈ ਕਰਦੇ।
ਟਰੈਕਟਰ ਟਰਾਲੀ ਜ਼ਬਤ ਕੀਤੀ ਆ,
ਟਰੈਕਟਰ ਟਰਾਲੀ ਜ਼ਬਤ ਕੀਤੀ ਆ, ਸਗੋਂ ਤੋੜਤੀ ਆ।
ਉਹ ਕੋਈ ਨਹੀਂ, ਉਹ ਖੜੀ ਆ।
ਮੈਂ ਤਾਂ ਨਾਲ ਰਿਕਵਰ ਕਰਾਉਂਗਾ, ਖੜੀ ਆ ਉੱਥੇ ਉਹ ਟਰਾਲੀ, ਟਰਾਲੀ ਉੱਥੇ ਸਾਹਮਣੇ ਖੜੀ ਆ।
ਅੱਜ ਤੱਕ ਬਲਾਕਾਂ 'ਚ ਵੀ ਰੋੜੇ ਛੱਤਾਂ ਤੇ ਰੱਖੇ ਆ, ਮਹੂੰ ਬਲਾਕ 'ਚ ਰੱਖੇ, ਜਾ ਕੇ ਵੇਖ ਲਓ।
ਮਖੂ ਬਲਾਕ ਦੀ ਛੱਤ।